2 ਸਾਲ 13 ਦਿਨ ਦੀ ਉਮਰ ਹੋਈ ਆ, 802 ਸਾਲ 13 ਦਿਨ ਦੀ, ਜਿਹਦੇ ਵਿੱਚੋਂ 775 ਸਾਲ, 75 ਉਹਨਾਂ ਨੇ ਬੰਦਗੀ ਕੀਤੀ ਹੈ। ਇੱਕ ਦਿਨ ਦਿਲ ਦੇ ਵਿੱਚ ਖਿਆਲ ਆ ਗਿਆ ਵੀ ਜੇ ਕਿਤੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਦੀਦਾਰ ਹੋ ਜਾਣ। ਅਜੇ ਇੰਨੀ ਗੱਲ ਸੋਚੀ ਸੀ, ਜਦੋਂ ਅੱਖਾਂ ਖੋਲ੍ਹ ਕੇ ਵੇਖਿਆ, ਕੀ ਵੇਖਿਆ? ਸਾਹਮਣੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ, ਨਾਲ ਬਾਲਾ ਮਰਦਾਨਾ ਖੜ੍ਹੇ ਹੋਏ ਸੀ। ਸਾਈਂ ਜੀ ਕਹਿਣ ਲੱਗੇ, ਬਾਬਾ ਜੀ, ਅੱਧੀ ਰਾਤ ਦਾ ਵੇਲਾ ਹੈ, ਤੁਹਾਡੀ ਕੀ ਸੇਵਾ ਕਰ ਸਕਦਾ? ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ, ਸਾਈਂ ਜੀ, ਜੋ ਤੁਹਾਨੂੰ ਚੰਗਾ ਲੱਗਦਾ। ਬਾਬਾ ਜੀ ਨੇ ਬੱਕਰੀਆਂ ਰੱਖੀਆਂ ਹੋਈਆਂ ਸੀ। ਮਿੱਤਰੋ, ਬੱਕਰੀਆਂ ਨੂੰ ਚਾਰਿਆ ਕੌਣ ਕਰਦਾ ਸੀ? ਸ਼ੇਰ। ਇੱਕ ਕਟੋਰਾ ਚੁੱਕਿਆ, ਬੱਕਰੀਆਂ ਦੇ ਕੋਲ ਚਲੇ ਗਏ, ਜਾ ਕੇ ਪਿੱਠ ਤੇ ਹੱਥ ਫੇਰਿਆ, ਦੁੱਧ ਚੋਇਆ, ਕਟੋਰਾ ਭਰ ਗਿਆ। ਉਹ ਦੁੱਧ ਦਾ ਕਟੋਰਾ ਸਾਈਂ ਬਾਬਾ ਬੁੱਢਣ ਸ਼ਾਹ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਖਿਦਮਤ 'ਚ ਪੇਸ਼ ਕੀਤਾ। ਲਓ ਦਾਤਾ ਜੀ, ਦੁੱਧ ਪੀਓ। ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ, ਸਾਈਂ ਜੀ, ਤੁਹਾਡੀ ਸੇਵਾ ਸਿਰ ਮੱਥੇ, ਦੁੱਧ ਮੇਰੇ ਸਾਥੀ ਪੀਣਗੇ, ਮੇਰੇ ਹਿੱਸੇ ਦਾ ਦੁੱਧ ਸਾਂਭ ਕੇ ਰੱਖ ਲਿਓ, ਅਸੀਂ ਦੁੱਧ ਛੇਵੇਂ ਜਾਮੇ ਵਿੱਚ ਆ ਕੇ ਪੀਵਾਂਗੇ। ਪ੍ਰਬੰਧਕ ਵੀਰ ਵੀ ਧਿਆਨ ਦੇਣ ਮਾੜਾ ਜਿਹਾ। ਇਹ ਮੇਰੇ ਉਹ ਸਰੋਤੇ ਹੈ ਜਿਨ੍ਹਾਂ ਨੇ ਮੈਨੂੰ ਇੱਕ ਕਲਾਕਾਰ ਦਾ ਰਸਤਾ ਦਿਖਾਇਆ। ਵੈਸੇ ਗਾਉਣਾ ਗਾਉਣਾ ਮੈਨੂੰ ਆਉਂਦਾ ਨਹੀਂ, ਪਰ ਤੁਸੀਂ ਮੈਨੂੰ ਆਪਣੇ ਗਲ ਨਾਲ ਲਾਇਆ। ਜਿਹਦੇ ਤੇ ਸਰੋਤਿਆਂ ਦਾ ਹੱਥ ਹੋਵੇ, ਇਦਾਂ ਦੇ ਫਕੀਰਾਂ ਦੀ ਰਹਿਮਤ ਹੋਵੇ, ਮਸਤਾਂ ਦਾ ਆਸ਼ੀਰਵਾਦ ਹੋਵੇ, ਫਿਰ ਉੱਥੇ ਮੈਂ ਇਹੋ ਗੱਲ ਕਹਾਂਗਾ ਕਿ धुले ना जो साबुन से उसी को दाग कहते हैं, मिले ना भर पेट खाना उसे निर्भाग कहते हैं। हर शाख पे टहकती हो बुलबुल, हर बाग में हो हरियाली, उसी को बाग कहते हैं। गवैये तो लाखों गाते हैं, फटक जाए जो कलेजे में उसी को राग कहते हैं। ਕਿਉਂਕਿ ਫਰਮਾਇਸ਼ ਨਾਲ ਨਾ ਕਦੇ ਵੀ ਫੁੱਲ ਖਿੜਦੇ, ਓਏ ਕਹਿਣ ਨਾਲ ਨਾ ਕਦੇ ਨੱਚਦੇ ਮੋਰ ਹੁੰਦੇ। ਨਿਤ ਨਿਤ ਨਾ ਗੀਤਾਂਜਲੀ ਲਿਖੀ ਜਾਂਦੀ, ਨਿਤ ਨਿਤ ਨਹੀਂ ਪੈਦਾ ਟੈਗੋਰ ਹੁੰਦੇ। ਦੁਰਗਾ ਰੰਗੀਲਾ ਉੜਦਾ ਆਸਰੇ ਇਹਨਾਂ ਮਸਤਾਂ ਦੇ। ਦੁਰਗਾ ਰੰਗੀਲਾ ਉੜਦਾ ਆਸਰੇ ਇਹਨਾਂ ਸਰੋਤਿਆਂ ਦੇ। ਛਤਰੀ ਵਾਲੇ ਤਾਂ ਕਬੂਤਰ ਹੋਰ ਹੁੰਦੇ। ਦੋਸਤੋ, ਤੁਹਾਡੇ ਪਿਆਰ ਦਾ, ਤੁਹਾਡੀਆਂ ਤਾੜੀਆਂ ਦਾ, ਤੁਹਾਡੀਆਂ ਕੂਕਾਂ ਦਾ ਮੈਂ ਮੁੱਲ ਨਹੀਂ ਮੋੜ ਸਕਦਾ।
ਮੇਰੇ ਕੋਲ ਕੋਈ ਵੀ ਜ਼ਬਤ ਨਹੀਂ ਹੈ। ਸਾਈਂ ਬਾਬਾ ਬੁੱਢਣ ਸ਼ਾਹ ਦੁੱਧ ਲੈ ਕੇ ਪੇਸ਼ ਹੋਏ। ਬਾਬਾ ਜੀ ਨੇ ਕਿਹਾ, ਦੁੱਧ ਛੇਵੇਂ ਜਾਮੇ ਚ ਆ ਕੇ ਪੀਵਾਂਗੇ। ਇੰਨੀ ਗੱਲ ਕਹਿ ਕੇ ਅੱਗੇ ਚਲੇ ਗਏ। ਸਾਈਂ ਬਾਬਾ ਬੁੱਢਣ ਸ਼ਾਹ ਨੇ ਧਰਤੀ ਦੇ ਵਿੱਚ ਦੁੱਧ ਦੱਬ ਦਿੱਤਾ, ਉੱਪਰੋਂ ਢੱਕ ਦਿੱਤਾ। ਧਰਤੀ ਮਾਂ ਨੂੰ ਆਖਿਆ, ਧਰਤੀ ਮਾਂ, ਇਹ ਮੇਰੇ ਪਾਤਸ਼ਾਹ ਦੀ ਇਮਾਨਤ ਹੈ, ਤੇਰੇ ਸਪੁਰਦ ਹੈ। ਆਪ ਉੱਥੇ ਬੰਦਗੀ ਕਰਨ ਲੱਗ ਪਏ। ਜਦੋਂ ਛੇਵੇਂ ਪਾਤਸ਼ਾਹ ਆਏ, ਉਹਨਾਂ ਨੇ ਵੀ ਆ ਕੇ ਆਪਣੇ ਸੁਪੁੱਤਰ ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ, ਉਹਨਾਂ ਦੀ ਡਿਊਟੀ ਲਾਈ, ਬਾਬਾ ਜੀ ਜਾਓ। ਸਾਈਂ ਬੁੱਢਣ ਸ਼ਾਹ ਕੋਲ ਸਾਡਾ ਦੁੱਧ ਰੱਖਿਆ ਪਿਆ, ਸਾਂਭ ਕੇ ਪੀਓ, ਉਹਨਾਂ ਦੀ ਮੁਰਾਦ ਪੂਰੀ ਕਰੋ। ਜਦੋਂ ਬਾਬਾ ਗੁਰਦਿੱਤਾ ਜੀ ਉੱਥੇ ਆਏ ਉਸ ਜਗ੍ਹਾ ਤੇ, ਕੀਰਤਪੁਰ ਸਾਹਿਬ ਦੀ ਜਗ੍ਹਾ ਤੇ, ਜਿੱਥੇ ਸਾਈਂ ਜੀ ਤਪੱਸਿਆ ਕਰਦੇ, ਆ ਕੇ ਦੁਆ ਸਲਾਮ ਕੀਤਾ, ਦੁੱਧ ਮੰਗਿਆ। ਸੁਣਨ ਵਾਲੀ ਗੱਲ ਆ ਦੋਸਤੋ, ਸਾਈਂ ਜੀ ਨੂੰ ਆਖਿਆ, ਸਾਈਂ ਜੀ, ਤੁਹਾਡੇ ਕੋਲ ਸਾਡੀ ਇਮਾਨਤ ਹੈ, ਦੁੱਧ ਛਕਾ ਦਿਓ। ਤੁਹਾਡੇ ਨਾਲ ਵਾਅਦਾ ਹੋਇਆ ਸੀ ਛੇਵੇਂ ਜਾਮੇ ਚ ਆ ਕੇ ਦੁੱਧ ਪੀਆਂਗੇ। ਸਾਈਂ ਜੀ ਕਹਿੰਦੇ, ਬਾਬਾ ਜੀ, ਦੁੱਧ ਤਾਂ ਛਕਾ ਦਿਆਂਗੇ ਜ਼ਰੂਰ, ਪਰ ਇੱਕ ਵਾਰੀ ਉਹੋ ਹੀ ਰੂਪ ਵਿਖਾ ਦਿਓ ਪਹਿਲੇ ਵਾਲਾ, ਫਿਰ ਦੁੱਧ ਛਕਾ। ਜਿਉਂਦੇ ਰਹੋ। ਆਹਾ, ਬਹਾਰ ਆ ਗਈ ਬਾਈ ਰਣਜੀਤ। ਮੈਂ ਇੱਕ ਹੋਰ ਪਾਸਿਓਂ ਵੀ ਮੈਂ ਭਾਗਾਂ ਵਾਲਾ। ਜਿਸ ਗਵੱਈਏ ਨੂੰ ਮੂਹਰੇ ਬਹਿ ਕੇ ਫਕੀਰ ਸੁਣਨ ਨਾ, ਉਦੂੰ ਵੱਡਾ ਮੁਕੱਦਰਾਂ ਵਾਲਾ ਗਵੱਈਆ ਹੀ ਨਹੀਂ ਕੋਈ ਹੋ ਸਕਦਾ। ਇਹ ਨਾ ਹੋਵੇ ਮੈਂ ਗਾਈ ਜਾਵਾਂ, ਬਾਬਾ ਜੀ ਹੋਰੇ ਪਾਸੇ ਚਲੇ ਜਾਣ। ਓਏ ਫਿਰ ਮੈਂ ਗੱਲ ਕਿਹਦੇ ਨਾਲ ਕਰੂੰਗਾ? क्योंकि हम जीते हैं आपका नाम लेकर, मरने के बाद भी यही इल्जाम होगा, कफन उठाकर देख लेना, हमारे लबों पे आपका नाम होगा। ਬਾਬਾ ਦੁੱਧ ਕੱਢਿਆ, ਸਤਿਗੁਰੂ ਨੇ ਪੀਤਾ। ਇੱਕ ਮੂੰਹ ਛੋਟਾ ਵੱਡੀ ਗੱਲ ਕਰ ਰਿਹਾ। ਅੱਜ ਕੱਲ੍ਹ ਜੇ ਕਿਸੇ ਕਲਾਕਾਰ ਦਾ ਇੱਕ ਗਾਣਾ ਹਿੱਟ ਹੋ ਜਾਵੇ ਨਾ, ਸਾਡੀ ਕਲਾਸ, ਉਹ ਪੈਸੇ ਖਰਚਣ ਤੋਂ ਬਾਅਦ ਜੇ ਉਹਦੇ 2 ਲੱਖ, 4 ਲੱਖ, 2 ਕਰੋੜ, 3 ਕਰੋੜ ਵਿਊ ਹੋ ਜਾਣ, ਉਹ ਕਹਿੰਦਾ ਮੈਂ ਬਹੁਤ ਕਰਮਾਂ ਵਾਲਾ, ਮੈਨੂੰ 2 ਕਰੋੜ ਲੋਕਾਂ ਨੇ ਸੁਣਿਆ। ਵਧੀਆ ਗੱਲ ਹੈ, ਮਾਣ ਹੋਣਾ ਚਾਹੀਦਾ। ਜਿਹੜੀ ਕਵਾਲੀ ਮੈਂ ਗਾਉਣ ਲੱਗਿਆ ਨਾ, no paper ad, no channel ad। ਜਿੰਨੇ ਵੀ ਮੇਰੇ ਵੀਰ ਪ੍ਰੈਸ ਵਾਲੇ ਆਏ ਨੇ, ਉਹਨਾਂ ਨੂੰ ਵੀ ਸਲਾਮ ਹੈ, ਚਾਹੇ ਉਹ ਅਜੀਤ ਹੈ, ਚਾਹੇ ਜਗਬਾਣੀ ਹੈ, ਪੰਜਾਬੀ ਟ੍ਰਿਬਿਊਨ ਹੈ, ਦੇਸ਼ ਸੇਵਕ, ਚੜ੍ਹਦੀ ਕਲਾ, ਨਵਾਂ ਜ਼ਮਾਨਾ, ਇਲੈਕਟ੍ਰੋਨਿਕ ਮੀਡੀਆ ਨੂੰ ਸਲਾਮ। ਜਿਹੜੀ ਕਵਾਲੀ ਮੈਂ ਗਾਉਣ ਲੱਗਿਆ ਨਾ, ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ, ਮੇਰੇ ਸਾਈਂ ਦੀਆਂ ਬੱਕਰੀਆਂ ਸ਼ੇਰ ਚਾਰਦਾ। ਮਿੱਤਰੋ, ਉਸ ਕਵਾਲੀ ਦੇ ਪਤਾ ਕਿੰਨੇ ਵਿਊ ਹੈ? ਇਹ ਮੈਂ ਦੱਸਦਾ ਵੀ ਕੋਈ ਐਡ ਨਹੀਂ ਕੀਤੀ, ਨਾ ਪੇਪਰ 'ਚ ਨਾ ਟੀਵੀ ਤੇ। ਤੁਹਾਡੇ ਕੋਲ ਵੱਡੇ ਵੱਡੇ ਫੋਨ ਫੜੇ ਆ, ਬੇਸ਼ੱਕ ਹੁਣੇ ਰਿਸਰਚ ਕਰਕੇ ਵੇਖ ਲਿਓ, 14 ਕਰੋੜ ਪਲੱਸ।
ਝੂਠ ਬੋਲਣ ਦੀ ਆਦਤ ਨਹੀਂ। ਕਹਿੰਦਾ, पाप करना तो मेरी आदत है, पाप करके कह देना ये भी मेरी शराफत है। पाप करने से तूने मुझे रोका नहीं, मैंने समझा कि तेरी इजाजत है। ਉਹ ਕੈਸਾ ਅਜਬ ਨਜ਼ਾਰਾ। ਲੈ ਵੀ ਮਿੱਤਰਾ, ਐਂ ਕਰੀਂ, ਮੈਂ ਇੱਕ ਹੋਰ ਗੱਲ ਕਹਿਣਾ ਹੁੰਦਾ ਕਿ ਜਿੰਨੀ ਦੇਰ, 30 ਸਾਲ ਹੋ ਗਏ ਗਾਉਂਦਿਆਂ, ਮਸਤਾਂ ਦੇ ਚਰਨਾਂ ਦੀ ਕਸਮ ਲੱਗੇ ਮਿੱਤਰੋ, ਜਿੰਨੀ ਦੇਰ ਗਾਉਣਾ ਹੈ ਨਾ, ਠੋਕ ਕੇ ਹੀ ਗਾਉਣਾ। ਨਹੀਂ ਗਾਣਾ ਛੱਡ ਦੂੰਗਾ, ਸੰਨਿਆਸ ਲੈ ਕੇ ਘਰੇ ਬਹਿ ਜਾਊਂਗਾ, ਪਰ ਇਹ ਨਹੀਂ ਕਹਾਉਣਾ ਕਿਸੇ ਸਰੋਤੇ ਤੋਂ ਕਿ ਯਾਰ ਦੁਰਗੇ ਰੰਗੀਲੇ ਤੋਂ ਹੁਣ ਪਹਿਲਾਂ ਵਾਲੀ ਗੱਲ ਨਹੀਂ ਬਣਨੀ। ਪਹਿਲਾਂ ਵਾਲੀ ਗੱਲ ਤਾਂ ਮੈਂ ਬਣਾ ਕੇ ਜਾਣਾ ਹੁੰਦਾ। ਹੋ ਸਾਡੀ ਪਿੱਠ ਤੇ ਜਿੰਨੇ ਵਾਰ ਨਜ਼ਾਰਾ, ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ ਜੀ, ਮੇਰੇ ਸਾਈਂ ਦੀਆਂ ਬੱਕਰੀਆਂ ਸ਼ੇਰ ਚਾਰਦਾ ਜੀ, ਮੇਰੇ ਸਾਈਂ ਦੀਆਂ ਬੱਕਰੀਆਂ ਸ਼ੇਰ ਚਾਰਦਾ ਜੀ, ਮੇਰੇ ਸਾਈ ਦੀਆਂ
ਬੱਕਰੀਆਂ, ਸ਼ੇਰ ਚਾਰਦਾ ਜੀ, ਮੇਰੇ ਸਾਈ ਦੀਆਂ ਬੱਕਰੀਆਂ, ਸ਼ੇਰ ਚਾਰਦਾ ਜੀ, ਮੇਰੇ ਸਾਈ ਦੀਆਂ ਬੱਕਰੀਆਂ, ਸ਼ੇਰ ਚਾਰਦਾ ਜੀ, ਮੇਰੇ ਸਾਈ ਦੀਆਂ ਬੱਕਰੀਆਂ, ਸ਼ੇਰ ਚਾਰਦਾ ਜੀ, ਮੇਰੇ ਸਾਈ ਦੀਆਂ ਬੱਕਰੀਆਂ, ਸ਼ੇਰ ਚਾਰਦਾ ਜੀ, ਮੇਰੇ ਸਾਈ ਦੀਆਂ ਬੱਕਰੀਆਂ, ਸ਼ੇਰ ਚਾਰਦਾ ਜੀ, ਮੇਰੇ ਸਾਈ ਦੀਆਂ ਬੱਕਰੀਆਂ, ਸ਼ੇਰ ਚਾਰਦਾ ਜੀ, ਮੇਰੇ ਸਾਈ ਦੀਆਂ ਬੱਕਰੀਆਂ।
ਉਹ ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ,
ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ,
ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ,
ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ।
ਲੋ ਰਵੀ, ਕੈਸਾ ਅਜਬ ਨਜ਼ਾਰਾ ਦਾਨੇ ਵਾਲੀ ਸਰਕਾਰ ਦਾ,
ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ,
ਉਹ ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ
ਦਾ, ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ,
ਕੈਸਾ ਅਜਬ ਨਜ਼ਾਰਾ ਮੇਰੀ ਬੜੀ ਸਰਕਾਰ ਦਾ,
ਅਜਬ ਨਜ਼ਾਰਾ ਮੇਰੀ ਸਰਕਾਰ ਦਾ,
ਕੈਸਾ ਅਜਬ ਨਜ਼ਾਰਾ ਉਹ ਬੜੀ ਸਰਕਾਰ ਦਾ,
ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ,
ਕੈਸਾ ਅਜਬ ਨਜ਼ਾਰਾ, ਕੈਸਾ
ਅਜਬ ਨਜ਼ਾਰਾ, ਕੈਸਾ ਅਜਬ ਨਜ਼ਾਰਾ,
ਉਹ ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ ਜੀ, ਮੇਰੇ ਸਾਈਂ
ਸ਼ੇਰ ਚਾਰਦਾ ਜੀ, ਮੇਰੇ ਸਾਈ ਦੀਆਂ ਬੱਕਰੀਆਂ, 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 ਸ਼ੇਰ ਚਾਰਦਾ ਜੀ, ਮੇਰੇ ਸਾਈ ਦੀਆਂ ਬੱਕਰੀਆਂ,
ਉਹ ਸ਼ੇਰ ਚਾਰਦਾ ਜੀ ਮੇਰੇ ਉਹ ਸ਼ੇਰ ਚਾਰਦਾ।
ਸਾਈ ਦੀਆਂ ਬੱਕਰੀਆਂ,
ਉਹ ਗੁਰੂ ਨਾਨਕ ਨੇ ਕੀਤੀ ਪੂਰੀ ਸਾਈਂ ਦੀ ਮੁਰਾਦ।
ਗੁਰੂ ਨਾਨਕ ਨੇ ਕੀਤੀ ਪੂਰੀ ਸਾਈਂ ਦੀ ਮੁਰਾਦ।
ਦੁੱਧ ਆਪ ਆ ਕੇ ਪੀਤਾ 121 ਸਾਲ ਬਾਅਦ।
ਦੁੱਧ ਆਪ ਆ ਕੇ ਪੀਤਾ 121 ਸਾਲ ਬਾਅਦ।
ਉਹ ਗੁਰੂ ਨਾਨਕ ਨੇ
ਕੀਤੀ ਪੂਰੀ ਸਾਈਂ ਦੀ ਮੁਰਾਦ।
ਦੁੱਧ ਆਪ
ਆ ਕੇ ਪੀਤਾ 121 ਸਾਲ ਬਾਅਦ।
ਜਿਹਨੂੰ ਬਾਬਾ ਗਲ ਲਾਵੇ,
ਜਿਹਨੂੰ ਸਾਈਂ ਗਲ ਲਾਵੇ,
ਉਹ ਜਿਹਨੂੰ ਬੜੀ ਸਰਕਾਰ ਗਲ ਲਾਵੇ।
ਸਾਈਂ ਗਲ ਲਾਵੇ।
ਰਣਜੀਤ ਕਿੱਥੇ ਚਲੇ ਗਿਆ? ਇੱਥੇ ਰਹਿਣਾ ਤੂੰ। ਉਹ ਜਿਹਨੂੰ ਸਾਈਂ ਗਲ ਲਾਵੇ,
ਜਿਹਨੂੰ ਸਾਈਂ ਗਲ ਲਾਵੇ,
ਉਹ ਕਦੇ ਨਹੀਂ ਹਾਰਦਾ ਜੀ ਮੇਰੇ ਸਾਈਂ।
ਸ਼ੇਰ ਚਾਰਦਾ ਜੀ ਮੇਰੇ ਸਾਈਂ ਦੀਆਂ ਬੱਕਰੀਆਂ, ਸ਼ੇਰ ਚਾਰਦਾ ਜੀ ਮੇਰੇ ਸਾਈਂ ਦੀਆਂ ਬੱਕਰੀਆਂ, ਸ਼ੇਰ ਚਾਰਦਾ ਜੀ ਮੇਰੇ ਸਾਈਂ ਦੀਆਂ ਬੱਕਰੀਆਂ।
ਉਹ ਸ਼ੇਰ ਚਾਰਦਾ। ਇੱਕ ਹੋਰ ਤੁਹਾਡੇ ਨਾਲ ਗੱਲ ਸਾਂਝੀ ਕਰ ਦਵਾਂ। ਜਦੋਂ ਮੈਂ ਉੱਥੋਂ ਮੋੜ ਮੁੜਿਆ ਨਾ, ਕਿੱਥੋਂ ਮੁੜਦੇ ਅੰਦਰ ਤੋਂ, ਜਦੋਂ ਆਪਾਂ ਇਧਰੋਂ ਮੁੜਦੇ ਹਾਂ, ਉੱਥੇ ਬਹੁਤ ਵੱਡਾ ਰਸ਼ ਸੀ, ਤੁਹਾਨੂੰ ਸਾਰਿਆਂ ਨੂੰ ਪਤਾ। ਮੈਨੂੰ ਇੱਕ ਬੰਦਾ ਕਹਿੰਦਾ, ਕਹਿੰਦਾ ਜੀ ਤੁਸੀਂ ਬਾਉਂਸਰ ਨਹੀਂ ਰੱਖਦੇ। ਮੈਂ ਕਿਹਾ ਉਹ ਕੀ ਹੁੰਦੇ ਨੇ? ਕਹਿੰਦੇ ਜਿਹੜੇ ਬਾਉਂਸਰ ਹੁੰਦੇ ਨੇ ਸਾਰਿਆਂ ਕਲਾਕਾਰਾਂ ਨਾਲ, ਤੁਸੀਂ ਕਿਉਂ ਨਹੀਂ ਰੱਖਦੇ? ਮੈਂ ਕਿਹਾ ਸਭ ਤੋਂ ਵੱਡੀ ਸਰਕਾਰ ਮਸਤ ਸਾਡੇ ਬਾਉਂਸਰ, ਜਿਨ੍ਹਾਂ ਦਾ ਆਸ਼ੀਰਵਾਦ। ਦੂਜੇ ਬਾਉਂਸਰ ਮੇਰੀ ਸੰਗਤ। ਜਦੋਂ ਉਹਨਾਂ ਨੂੰ ਪਤਾ ਲੱਗਿਆ ਨਾ, ਕਹਿੰਦੇ ਬਾਈ ਦੀ ਗੱਡੀ ਹੈ, ਓਏ ਸਹੁੰ ਲੱਗੇ, ਉਹ ਮੋੜ ਤੋਂ ਸਿਰਫ 5 ਮਿੰਟ, 5 ਮਿੰਟ ਲੱਗੇ ਇੱਥੇ ਪਹੁੰਚਣ ਲਈ। ਸਾਰੇ ਮੇਰੇ ਸਰੋਤਿਆਂ ਨੇ ਰਸਤਾ ਵਿਹਲਾ ਕਰਾਤਾ। ਕਹਿੰਦੇ ਦੁਰਗਾ ਭਾਜੀ ਆ ਗਏ, ਰਸਤਾ ਵਿਹਲਾ ਕਰ। ਉਹ ਕੈਸਾ ਅਜਬ ਨਜ਼ਾਰਾ ਮੇਰੀ ਸਰ।
ਮੇਰੇ ਸਾਈਂ ਦੀਆਂ ਬੱਕਰੀਆਂ, ਸ਼ੇਰ ਚਾਰਦਾ ਜੀ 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 ਮੇਰੇ ਸਾਈਂ ਦੀਆਂ ਬੱਕਰੀਆਂ।
ਹੋ ਸ਼ੇਰ ਚਾਰਦਾ।
ਹੋ ਇੱਥੇ ਨਾਲੇ ਉੱਥੇ ਦੋਨਾਂ ਥਾਂ ਤੇ ਸਰਦਾਰੀ।
ਇੱਥੇ ਨਾਲੇ ਉੱਥੇ ਦੋਨਾਂ ਥਾਂ ਤੇ ਸਰਦਾਰੀ।
ਉਹ ਰਾਜੇ ਬਣ ਕੇ ਗਏ ਨੇ ਇੱਥੇ ਆ ਕੇ ਭਿਖਾਰੀ।
ਰਾਜੇ ਬਣ ਕੇ ਗਏ ਨੇ ਇੱਥੇ ਆ ਕੇ ਭਿਖਾਰੀ।
ਉਹ ਨਾਲੇ ਇੱਥੇ ਨਾਲੇ
ਉੱਥੇ ਦੋਨਾਂ ਥਾਂ ਤੇ ਸਰਦਾਰੀ। ਰਾਜੇ ਬਣ ਕੇ ਗਏ ਨੇ ਇੱਥੇ ਆ ਕੇ ਭਿਖਾਰੀ।
ਉਹ ਰਾਜੇ ਬਣ
ਗਏ ਨੇ ਇੱਥੇ ਆ ਕੇ ਭਿਖਾਰੀ।
ਜਿਹਨੂੰ ਬਾਬਾ ਗਲ ਲਾਵੇ, ਉਹ ਜਿਹਨੂੰ ਫਕਰ ਗਲ ਲਾਵੇ,
ਜਿਹਨੂੰ ਸਾਈਂ ਗਲ ਲਾਵੇ। ਜਿਹਨੂੰ ਸਾਈਂ ਗਲ ਲਾਵੇ।
ਉਹ ਜਿਹਨੂੰ ਮਸਤ ਗਲ ਲਾਵੇ,
ਜਿਹਨੂੰ ਬਾਬਾ ਗਲ ਲਾਵੇ।
ਉਹ ਵੱਡੀ ਸਰਕਾਰ ਗਲ ਲਾਵੇ,
ਜਿਹਨੂੰ ਸਾਈਂ ਗਲ ਲਾਵੇ।
ਉਹ ਕਦੇ ਨਹੀਂ ਹਾਰਦਾ ਜੀ ਮੇਰੇ
ਸਾਈਂ ਦੀਆਂ ਬੱਕਰੀਆਂ, ਸ਼ੇਰ ਚਾਰਦਾ ਜੀ ਮੇਰੇ ਸਾਈਂ ਦੀਆਂ ਬੱਕਰੀਆਂ। ਸ਼ੇਰ ਚਾਰਦਾ ਜੀ ਮੇਰੇ ਸਾਈਂ ਦੀਆਂ ਬੱਕਰੀਆਂ। ਸ਼ੇਰ ਚਾਰਦਾ ਜੀ ਮੇਰੇ ਸਾਈਂ ਦੀਆਂ ਬੱਕਰੀਆਂ।
ਉਹ ਸ਼ੇਰ ਚਾਰਦਾ। ਇੰਨੀ ਮੈਂ ਬੇਨਤੀ ਕਰਾਂਗਾ, ਮੈਂ ਤੁਹਾਡੇ ਵਾਸਤੇ ਹੀ ਆਇਆ, ਹਿੱਲ ਜੁਲ ਨਹੀਂ ਕਰਨੀ ਕਿਸੇ ਨੇ ਵੀ, ਰੂਹ ਨਾਲ ਸੁਣੋ। ਇਹ ਫਕਰਾਂ ਦਾ ਮਸਤਾਂ ਦਰਬਾਰ ਹੈ, ਅਦਬ ਕਰਨਾ ਹੈ ਆਪਾਂ ਨੇ। ਦੋਸਤੋ, ਮੈਂ ਤੁਹਾਨੂੰ ਇੱਕ ਕ੍ਰੈਡਿਟ ਦੇਣਾ ਚਾਹਾਂਗਾ ਰਣਜੀਤ, ਕਿ ਨਾ ਤਾਂ ਪੰਜਾਬੀਆਂ ਨਾਲੋਂ ਵੱਡਾ ਕੋਈ ਸਰੋਤਾ ਹੈ ਤੇ ਨਾ ਇਹਨਾਂ ਜਿੰਨਾ ਕੋਈ ਅਦਬ ਕਰ ਸਕਦਾ, ਕਿਉਂਕਿ ਵਫਾਦਾਰ ਹੈ ਮਿੱਟੀ ਪੰਜਾਬ ਵਾਲੀ, ਵਫਾਦਾਰ ਹੈ ਲਹੂ ਪੰਜਾਬੀਆਂ ਦਾ। ਯਾਰੀ ਇਹਨਾਂ ਦੇ ਨਾਲ ਦੀ ਵੀ ਨਹੀਂ ਡਿੱਠੀ, ਵੈਰ ਵੀ ਮੰਨਣਾ ਹੀ ਪਊ ਪੰਜਾਬੀਆਂ ਦਾ। ਓ ਜੱਗੋਂ ਬਾਹਰੀਆਂ ਪੱਲੇ ਵਿੱਚ ਖੂਬੀਆਂ ਨੇ, ਜਿੱਥੇ ਜਾਂਦੇ ਪਹਿਚਾਣ ਬਣਾ ਲੈਂਦੇ। ਦੇਵੀ ਪੇੜ ਲਈ ਜਿੱਥੇ ਵੀ ਬਹਿਣ ਜਾ ਕੇ, ਟੌਰ ਵੱਖਰਾ ਹੀ ਰਹੂ ਪੰਜਾਬੀਆਂ ਦਾ। ਇੱਕ ਵਾਰੀ ਪੰਜਾਬ ਤੇ ਪੰਜਾਬੀਅਤ ਦੇ ਨਾਂ ਤੇ ਤਾੜੀ ਵਜਾ ਦੇ। ਸਵਾਦ ਨਹੀਂ ਆਇਆ? ਪੰਜਾਬੀ ਦੀ ਪਛਾਣ ਬੋਹੜ ਤੇ ਹੁੰਦੀ ਆ ਜਾਂ ਸੀਟੀ ਤੋਂ ਹੁੰਦੀ ਆ। ਕਹਿੰਦਾ, ਸੀਟੀ ਮਾਰ ਸੱਜਣਾ ਵੇ, ਘਰ ਭੁੱਲ ਗਈ ਮੋੜ ਤੇ ਆ। ਹੈਲੋ, ਜ਼ਿਆਦਾ ਵੀ ਨਾ ਮਾਰਿਓ, ਕਿਤੇ ਆਉਂਦੇ ਜਾਮੇ ਦੇ ਵਿੱਚ ਕੰਡਕਟਰ ਦੀ ਜੂਨ ਚ ਨਾ ਪੈ ਜਾਈਏ। ਹੋ ਨਾਲੇ ਇੱਥੇ ਨਾਲੇ ਉੱਥੇ ਦੋਨਾਂ ਥਾਂ ਤੇ ਸਰਦਾਰੀ।
ਨਾਲੇ ਇੱਥੇ ਨਾਲੇ ਉੱਥੇ ਦੋਨਾਂ ਥਾਂ ਤੇ ਸਰਦਾਰੀ। ਨਾਲੇ ਇੱਥੇ ਨਾਲੇ ਉੱਥੇ ਦੋਨਾਂ ਥਾਂ ਤੇ ਸਰਦਾਰੀ।
ਉਹ ਰਾਜੇ ਬਣ ਕੇ
ਇੱਥੇ ਆ ਕੇ ਭਿਖਾਰੀ। ਰਾਜੇ ਬਣ ਕੇ ਗਏ ਨੇ ਇੱਥੇ ਆ ਕੇ ਭਿਖਾਰੀ।
ਉਹ ਜਿਹਨੂੰ ਸਾਈਂ ਗਲ ਲਾਵੇ,
ਜਿਹਨੂੰ ਸਾਈਂ ਗਲ ਲਾਵੇ।
ਉਹ ਜਿਹਨੂੰ ਬਾਬਾ ਗਲ ਲਾਵੇ,
ਜਿਹਨੂੰ ਸਾਈਂ ਗਲ ਲਾਵੇ।
ਉਹ ਵੱਡੇ ਮਸਤ ਗਲ ਲਾਉਣ,
ਜਿਹਨੂੰ ਸਾਈਂ ਗਲ ਲਾਵੇ।
ਉਹ ਕਦੇ ਨਹੀਂ ਹਾਰਦਾ ਜੀ ਮੇਰੇ।
ਸ਼ੇਰ ਚਾਰਦਾ ਜੀ ਮੇਰੇ ਸਾਈਂ ਦੀਆਂ ਬੱਕਰੀਆਂ। ਸ਼ੇਰ ਚਾਰਦਾ ਜੀ ਮੇਰੇ ਸਾਈਂ ਦੀਆਂ ਬੱਕਰੀਆਂ। ਸ਼ੇਰ ਚਾਰਦਾ ਜੀ ਮੇਰੇ ਸਾਈਂ ਦੀਆਂ।